ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਵੇਂ ਸਮੇਂ ਦੇ ਮੁਤਾਬਕ ਤੁਹਾਨੂੰ ਪਤਾ ਹੈ ਕਿ ਜਿਹੜੀ ਕੁਦਰਤ ਦੀ ਕਰੋਪੀ ਚੱਲ ਰਹੀ ਆ ਸਾਡੇ ਕਿਸਾਨ ਮਜ਼ਦੂਰ ਭਰਾਵਾਂ ਤੇ, ਜਿਹੜੇ ਘਰ ਨੇ ਉਹ ਪਾਣੀ ਦੇ ਵਿੱਚ ਵਹਿ ਗਏ, ਜਿਹੜੀਆਂ ਫਸਲਾਂ ਨੇ, ਝੋਨਾ ਹੈ ਜਾਂ ਹਰਾ ਚਾਰਾ ਹੈ ਪਸ਼ੂਆਂ ਦੇ ਲਈ, ਉਹ ਪਾਣੀ ਦੇ ਵਿੱਚ ਰੁੜ ਚੁੱਕਿਆ। ਬਿਲਕੁਲ ਜਿਹੜੀ ਫਸਲ ਆ ਉਹ ਤਬਾਹ ਹੋ ਚੁੱਕੀ ਹੈ। ਜਿੱਥੇ ਖਾਣ ਦੇ ਲਈ ਅੰਨ ਦਾਣਾ ਪਾਣੀ ਹੈ ਨਹੀਂ, ਉੱਥੇ ਪਸ਼ੂਆਂ ਦੇ ਲਈ ਹਰੇ ਚਾਰੇ ਦੀ ਵੀ ਵੱਡੀ ਦਿੱਕਤ ਆਉਂਦੀ ਸੀ। ਅਸੀਂ ਮਿਲਾਉਂਦੇ ਹਾਂ ਤੁਹਾਨੂੰ ਸਾਡੇ ਪਿੰਡ ਦੇ ਇਹਨਾਂ ਨੌਜਵਾਨਾਂ ਦੇ ਨਾਲ, ਜਿਹੜੇ ਵੱਡਾ ਉਪਰਾਲਾ ਕਰਕੇ, ਜਿਵੇਂ ਪਿਛਲੇ ਟਾਈਮ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀਗੇ, ਉਦੋਂ ਵੀ ਹਰਿਆਣੇ ਦੇ ਵਿੱਚ ਜਾਖਲ ਕੜੈਲ ਏਰੀਏ ਦੇ ਵਿੱਚ ਇਹਨਾਂ ਨੌਜਵਾਨ ਭਰਾਵਾਂ ਨੇ ਸਾਡੇ ਸਮੁੱਚੇ ਹੀ ਨਗਰ ਤੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਉਦੋਂ ਵੀ ਵਡਮੁੱਲਾ ਯੋਗਦਾਨ ਪਾਇਆ ਸੀ। ਉੱਥੇ ਲੰਗਰਾਂ ਦੀ ਸੇਵਾ ਤੇ ਪਸ਼ੂਆਂ ਲਈ ਹਰਾ ਚਾਰਾ ਲੈ ਕੇ ਗਏ ਸੀ। ਹੁਣ ਫੇਰ ਤੋਂ ਅੱਜ ਅਸੀਂ 28/8/2025 ਦੇ ਵਿੱਚ ਖੜ੍ਹੇ ਹਾਂ ਤਰਨਤਾਰਨ ਏਰੀਏ ਦੇ ਵਿੱਚ, ਅੰਮ੍ਰਿਤਸਰ ਸਾਈਡ, ਜਿੱਥੇ ਵੱਡਾ ਫਲੱਡ ਆਇਆ, ਜਿਹੜੇ ਫਲੱਡ ਗੇਟ ਖੋਲ੍ਹੇ ਗਏ ਨੇ, ਸਾਡੇ ਭਰਾਵਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਹੋਈਆਂ ਨੇ ਤੇ ਪਸ਼ੂਆਂ ਦਾ ਹਰਾ ਚਾਰਾ ਜਿਹੜਾ ਉਹ ਨਸ਼ਟ ਹੋਇਆ। ਅੱਜ ਫੇਰ ਇਹਨਾਂ ਨੌਜਵਾਨ ਭਰਾਵਾਂ ਨੇ NRI ਭਰਾਵਾਂ ਦੇ ਤੇ ਸਾਡੇ ਨਗਰ ਸਹਿਜੜੇ ਦੇ ਦਾਨੀ ਭਰਾਵਾਂ ਦੇ ਸਹਿਯੋਗ ਦੇ ਨਾਲ ਵੱਡਾ ਉਪਰਾਲਾ ਕੀਤਾ ਹੈ। ਪਿੱਛੇ ਤੁਸੀਂ ਟਰਾਲੀਆਂ ਦੇ ਵਿੱਚ ਦੇਖ ਸਕਦੇ ਹੋ, ਜਿਹਦੇ ਵਿੱਚ ਸੁੱਕੀ ਤੂੜੀ ਤੇ ਕਣਕ ਦੇ ਗੱਟੇ, ਫੀਡ ਦੇ ਗੱਟੇ ਤੇ ਅਚਾਰ ਜਿਹੜਾ ਵੱਡੀ ਮਾਤਰਾ ਦੇ ਵਿੱਚ ਵੱਡੀਆਂ ਟਰਾਲੀਆਂ ਦੇ ਵਿੱਚ ਲੋਡ ਕਰਕੇ ਉਸ ਜਗ੍ਹਾ ਦੇ ਉੱਪਰ ਲਿਜਾਇਆ ਜਾ ਰਿਹਾ ਹੈ, ਜਿੱਥੇ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਉਂਕਿ ਲੋਕ ਨੇ ਜਿਹੜੇ ਤੁਸੀਂ ਵੀਡੀਓ ਦੇ ਰਾਹੀਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਤੁਸੀਂ ਦੇਖ ਰਹੇ ਹੋ, ਜਿਹੜੇ ਲੋਕ ਨੇ ਬੇਘਰ ਹੋ ਚੁੱਕੇ ਆ, ਪਸ਼ੂ ਆ ਜਿਹੜੇ, ਉਹਨਾਂ ਦੇ ਸੰਗਲ ਤੱਕ ਨਹੀਂ ਖੋਲ੍ਹੇ ਗਏ, ਸਮਾਂ ਹੀ ਨਹੀਂ ਮਿਲਿਆ। ਜਿਹੜੀਆਂ ਮਹਿੰਗੇ ਭਾਅ ਦੀਆਂ ਮੱਝਾਂ ਗਾਵਾਂ ਨੇ, ਉਹ ਸੰਗਲਾਂ ਦੇ ਨਾਲ ਬੰਨ੍ਹੀਆਂ ਹੋਈਆਂ ਵਿਚਾਰੀਆਂ ਗਲ ਘੁੱਟਣ ਦੇ ਨਾਲ ਮਰ ਗਈਆਂ। ਜਿੰਨੇ ਕੁ ਪਸ਼ੂ ਬਚੇ ਨੇ, ਉਹਨਾਂ ਦੀ ਮਾਲੀ ਮਦਦ, ਹਰੇ ਚਾਰੇ ਦੀ ਮਦਦ ਕਰਨ ਦੇ ਲਈ ਅੱਜ ਫੇਰ ਇਹ ਭਰਾ ਸਾਡੇ ਚੱਲੇ ਨੇ। ਹੁਣ ਅਸੀਂ ਮਿਲਕ ਵੇ ਜਿਹੜੀ ਫੀਡ ਫੈਕਟਰੀ ਆ, ਉਹਦੇ ਬਾਹਰ ਖੜ੍ਹੇ ਆ, ਜਿੱਥੇ ਹਰਾ ਚਾਰਾ ਮੁੱਲ ਵੀ ਲਿਜਾਇਆ ਗਿਆ, ਆਪਦੇ ਘਰਾਂ ਦੇ ਵਿੱਚੋਂ ਵੀ ਦਾਨ ਦਿੱਤਾ ਗਿਆ। ਉੱਥੇ ਹੀ ਇਸ ਫੈਕਟਰੀ ਵਾਲੇ ਭਰਾਵਾਂ ਦਾ ਅਸੀਂ ਧੰਨਵਾਦ ਵੀ ਕਰਾਂਗੇ। ਇਹ ਮਿਲਕ ਵੇ ਅਸੀਂ ਦੱਸ ਦਈਏ, ਸਾਡੇ ਨਗਰ ਸਹਿਜੜੇ ਦੇ ਵੀਰ ਨੇ ਇਹ, ਮਹਾਜਨ ਪਰਿਵਾਰ ਦੇ ਵਿੱਚੋਂ। ਇਹਨਾਂ ਬੰਨੀਓਂ ਜਿਹੜਾ 25 ਕੁਇੰਟਲ ਅਚਾਰ ਦੀ ਸੇਵਾ ਜਿਹੜੀ ਉਹ ਬਿਲਕੁਲ ਫ੍ਰੀ ਕੀਤੀ ਗਈ ਆ। ਉਸ ਤੋਂ ਬਿਨਾਂ ਜਿਹੜੇ 25 ਗੱਟੇ ਇਹਨਾਂ ਬੰਨੀਓਂ, 30 ਗੱਟੇ ਜਿਹੜੇ ਦਾਣੇ ਦੇ, ਕਣਕ ਵਗੈਰਾ ਦੇ, ਉਹ ਸਾਡੇ ਨਗਰ ਦੇ ਵਿੱਚੋਂ ਮਹਿਰਾ ਸਿੱਖ ਪਰਿਵਾਰ ਦੇ ਵਿੱਚੋਂ ਭਰਾ ਖੜੇ ਨੇ, ਇਹਨਾਂ ਦੇ ਪਰਿਵਾਰ ਦੇ ਵੱਲੋਂ ਵੀ ਕਣਕ ਦੇ ਗੱਟੇ ਜਿਹੜੇ ਉਹ ਦਾਨ ਕੀਤੇ ਗਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਸਾਡੇ ਨਗਰ ਸਹਿੜੇ ਦੇ ਤੇ ਹੋਰ ਵੀ ਆਸੇ-ਪਾਸੇ ਦੇ ਪਿੰਡਾਂ ਤੋਂ ਵੱਡਾ ਸਹਿਯੋਗ ਕੀਤਾ ਭਰਾਵਾਂ ਨੇ, ਉੱਥੇ ਹੀ ਸਾਡੇ ਨਗਰ ਦੇ ਜਿਹੜੇ NRI ਭਰਾ ਨੇ, ਉਹਨਾਂ ਬੰਨੀਓਂ ਜਿਵੇਂ ਸਨੀ ਸਿੰਘ ਸਨ ਆਫ ਗੁਰਜੰਟ ਸਿੰਘ ਧਾਲੀਵਾਲ ਪਰਿਵਾਰ ਦੇ ਵਿੱਚੋਂ, ਉਹਨਾਂ ਦੇ ਸਹਿਯੋਗੀ ਚੀਨੂ ਜਵੰਦਾ, ਇਹਨਾਂ ਦੋਨੇ ਭਰਾਵਾਂ ਵੱਲੋਂ ਰਲ ਕੇ 10,000 ਰੁਪਈਆ, ਗੱਗੀ ਜਵੰਦਾ ਤੇ ਮਨੀ ਧਾਲੀਵਾਲ USA, ਇਹਨਾਂ ਭਰਾਵਾਂ ਵੱਲੋਂ 10,000 ਰੁਪਇਆ, ਗੁਪਤ ਦਾਨ 10,000 ਰੁਪਇਆ, ਜੱਗਾ ਜਵੰਦਾ ਜੋ ਬਿੱਲੂ ਸਿੰਘ ਜਵੰਦਾ ਦੇ ਪਰਿਵਾਰ ਦੇ ਵਿੱਚੋਂ, ਉਹਨਾਂ ਵੱਲੋਂ 5000 ਰੁਪਇਆ, ਹਰਮਨ ਸਿੰਘ ਸਾਬਕਾ ਸਰਪੰਚ, ਸੋਖਾ ਸਿੰਘ ਜੋ ਡੋਈ ਪਰਿਵਾਰ ਦੇ ਵਿੱਚੋਂ ਆ 5000 ਰੁਪਇਆ, ਮੋਤੀ ਆੜ੍ਹਤੀਆ ਜੋ KSB ਦੀ ਫਰਮ ਦੇ ਨਾਮ ਤੇ ਜੋ ਮੋਟਰਾਂ ਦੀ ਦੁਕਾਨ ਆ, ਉਸ ਆੜ੍ਹਤੀਆ ਪਰਿਵਾਰ ਵੱਲੋਂ 5000 ਰੁਪਇਆ, ਹਮੀਦੀ ਤੋਂ ਦਾਨੀ ਭਰਾਵਾਂ ਵੱਲੋਂ 11,500 ਰੁਪਇਆ, ਗੁਪਤ ਦਾਨ 15,000 ਰੁਪਇਆ, ਮਨਜਿੰਦਰ ਸਿੰਘ ਜਿਹੜੇ ਫਤਿਹਗੜ੍ਹ ਸਾਹਿਬ ਲੰਗਰਾਂ ਦੇ ਵਿੱਚ ਵੀ ਉਹਨਾਂ ਦੇ ਸਹਿਯੋਗੀ ਭਰਾ ਹਰਜੀਤ ਸਿੰਘ, ਜਿੱਥੇ ਹਰ ਇੱਕ ਮੁਸੀਬਤ ਦੇ ਵਿੱਚ ਇਹ ਵੱਡਾ ਸਹਿਯੋਗ ਕਰਦੇ ਨੇ, ਫਤਿਹਗੜ੍ਹ ਸਾਹਿਬ ਦੇ ਲੰਗਰਾਂ ਦੇ ਵਿੱਚ ਵੀ ਇਹ ਵੱਡਾ ਸਹਿਯੋਗ ਕਰਦੇ ਆ, ਉੱਥੇ ਹੀ ਇਸ ਅਚਾਰ ਦੀ ਸੁੱਕੇ ਰਾਸ਼ਨ ਦੀ ਸੇਵਾ ਦੇ ਵਿੱਚ ਵੀ 5000 ਰੁਪਏ ਦੀ ਸੇਵਾ ਜਿਹੜੀ ਇਹਨਾਂ ਵੱਲੋਂ ਕੀਤੀ ਗਈ ਆ। ਮੈਂਬਰ ਭੋਲਾ ਸਿੰਘ ਜੋ ਭਗਤੂ ਕੇ ਪਰਿਵਾਰ ਦੇ ਵਿੱਚੋਂ ਆ, ਉਹਨਾਂ ਦੇ ਵੱਲੋਂ ਤੂੜੀ ਦੀ ਜਿਹੜੀ ਟਰਾਲੀ ਹੈ ਉਹ ਦਾਨ ਕੀਤੀ ਗਈ ਆ। ਹੋਰ ਵੀ ਜਿਹੜੇ ਛੋਟੇ-ਮੋਟੇ ਦਾਨ ਨੇ ਸਹਿਯੋਗੀ ਭਰਾਵਾਂ ਦੇ ਵੱਲੋਂ ਕੀਤੇ ਗਏ ਆ। ਜਿਹੜੇ ਨੌਜਵਾਨ ਭਰਾ ਤੁਸੀਂ ਦੇਖ ਸਕਦੇ ਹੋ, ਇਹ ਸਵੇਰ ਸਾਝਰੇ ਤੋਂ ਲੱਗੇ, ਕੱਲ੍ਹ ਤੋਂ ਲੱਗੇ ਨੇ ਤਿਆਰੀਆਂ ਕਰਨ ਦੇ ਲਈ, ਵੱਡੀਆਂ ਟਰਾਲੀਆਂ ਜਿਹੜੀਆਂ ਲੋਡ ਕੀਤੀਆਂ ਨੇ। ਅਸੀਂ ਸਦਾ ਇਹਨਾਂ ਭਰਾਵਾਂ ਦੇ ਰਿਣੀ ਰਵਾਂਗੇ ਤੇ ਦੁਆ ਕਰਾਂਗੇ ਪ੍ਰਮਾਤਮਾ ਅੱਗੇ ਕਿ ਸਹੀ ਹੱਥਾਂ ਦੇ ਵਿੱਚ ਇਹ ਰਾਸ਼ਨ ਪਹੁੰਚੇ, ਸਹੀ ਹੱਥਾਂ ਦੇ ਵਿੱਚ ਸਹੀ ਪਸ਼ੂਆਂ ਤੱਕ ਇਸ ਰਾਸ਼ਨ ਦੀ ਜਿਹੜੀ ਪਹੁੰਚ ਹੋਵੇ। ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਜਿਹੜੀ ਅਣਸੁਖਾਵੀਂ ਇਹ ਘਟਨਾ, ਇਹ ਤੋਂ ਛੇਤੀ ਇਹ ਤੋਂ ਨਿਜਾਤ ਆ ਜਿਹੜੀ ਉਹ ਦਵਾਈ ਜਾਵੇ। ਪਸ਼ੂ ਪੰਛੀ ਨੇ ਜਿਹੜੇ ਤੇ ਮਨੁੱਖ ਨੇ ਜਿਹੜੇ, ਉਹਨਾਂ ਨੂੰ ਰਾਹਤ ਭਰੀ ਜਿਹੜੀ ਉਹ ਰਾਹਤ ਭਰਿਆ ਜਿਹੜਾ ਸਮਾਂ ਹੈ ਉਹ ਮਿਲੇ। ਦੁਆ ਕਰੋ ਸਾਰੇ ਹੀ ਕਿ ਆਉਣ ਵਾਲਾ ਸਮਾਂ, ਭਵਿੱਖ ਆ ਜਿਹੜਾ ਉਹਨਾਂ ਦਾ ਬਹੁਤ ਜ਼ਿਆਦਾ ਚੰਗਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਤੋਂ ਸਮੁੱਚੇ ਹੀ ਭਰਾਵਾਂ ਦਾ ਧੰਨਵਾਦ, ਸਮੁੱਚੇ ਹੀ ਸਹਿੜੇ ਨਗਰ ਦੇ NRI ਭਰਾਵਾਂ ਦੇ ਤੇ ਸਹਿਯੋਗੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜਾ ਰਾਸ਼ਨ ਲੈ ਕੇ ਜਾਣ ਵਾਸਤੇ ਟਰੈਕਟਰਾਂ ਦੀ ਸੇਵਾ, ਉਹ ਜੀਤਾ ਸਿੰਘ ਜਵੰਦਾ, ਭੰਤ ਜਵੰਦੇ ਕੇ ਪਰਿਵਾਰ ਦੇ ਵਿੱਚੋਂ, ਤੇ ਦੂਸਰਾ ਟਰੈਕਟਰ ਜਿਹੜਾ ਜੱਸੂ ਸਿੱਧੂ, ਜਿਹਨੂੰ ਆਪਾਂ ਪਿਆਰ ਦੇ ਨਾਲ ਜੱਸੂ ਕਹਿ ਦਿੰਦੇ ਆ, ਸਿੱਧੂਆਂ ਦੇ ਪਰਿਵਾਰ ਦੇ ਵਿੱਚੋਂ ਬਲਵਿੰਦਰ ਸਿੰਘ ਖੜੀ, ਉਹਨਾਂ ਦਾ ਬੇਟਾ, ਉਹਨਾਂ ਦਾ ਟਰੈਕਟਰ ਜਿਹੜਾ, ਟਰੈਕਟਰ ਟਰਾਲੀ ਦੀ ਸੇਵਾ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਆ। ਬਹੁਤ ਬਹੁਤ ਇਹਨਾਂ ਸੇਵਾਦਾਰ ਭਰਾਵਾਂ ਦਾ ਵੀ ਧੰਨਵਾਦ।